ਕੀ ਲਾਈ ਹੀ ਬਾਜੀ ਇੱਥੇ ਮੈਂ ਬਾਰੀ ਚ ਬੈਣ ਲਗਾ ਗੱਡੀ ਬੜੀ ਤੇਜ਼ ਆਈ ਇਦੋਂ ਨਾਲ ਹੀ ਮੈਨੂੰ ਧੂਕੇ ਲਾਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਡੇਟੀ ਕਰਤੀ ਗੱਡੀ ਸਾਰੀ ਮੇਰੀ ਇਹਨਾਂ ਤੋੜ ਦਿੱਤੀ ਮੇਰੀ ਗੱਡੀ ਸੈਰ ਤੇ ਲੱਗਾ ਹੀ ਮੇਰਾ ਇੱਥੇ ਹਾਂਜੀ ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ ਟੱਟ ਮੇਰੇ ਤੇ ਆ ਗਿਟਾਉ ਨੇ ਥੱਲੇ ਦੇ ਦਿੱਤਾ ਰਗੜਾ ਰੁਗੜਾ ਲੱਕੀਆਂ ਮੇਰੇ ਇਹਨੇ ਆਈ ਹੈ ਬੜੀ ਤੇਜ਼ ਹੈ ਤੇ ਮੈਂ ਬੈਣ ਲਗਾ ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ ਇਹ ਗੱਡੀ ਬੜੀ ਤੇਜ਼ ਆਈ ਤੇ ਨੇ ਨਾਲ ਹੀ ਧੂੱਕੇ ਲੈ ਜਾਂਦਾ ਵੇਖਿਆ ਹੀ ਨਹੀਂ ਬੜੀ ਤੇਜ਼ ਗੱਡੀ ਸਪੀਡ ਤੇ ਸੀ ਉਹ ਲੇਡੀਜ਼ ਚਲਾਉਂਦੇ ਸੀ ਦਵਾਰ ਨਾਲ ਉਹਨੇ ਧੂੱਕੇ ਇੱਥੇ ਲੈ ਆਂਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ ਮੇਰਾ ਨੁਕਸਾਨ ਤੇ ਭੜਨ ਤੇ ਮੇਰਾ ਵੀ ਆ ਕਰਨ ਲਾ ਦੇ ਲੁਜਾ ਜਰਾ ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਜਿਵੇਂ 'ਚ ਬੈਠਾ ਸੀ ਮੈਨੂੰ ਫੋਨ ਆਇਆ ਵੀ ਮੁੜੇ ਦੀ ਗੱਡੀ ਬਚ ਗਈ ਆ ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੀ ਫੋਨ ਤੇ ਲੱਗੇ ਸੀਗੇ ਮੈਨੂੰ ਦੱਸਿਆ ਉਹਨਾਂ ਨੇ ਤੇ ਉਹਨਾਂ ਕੋ ਗੱਡੀ ਸਾਂਭੀ ਨਹੀਂ ਗਈ ਉਹਨਾਂ ਪਿਛੋਂ ਮੁੜੇ ਦੀ ਗੱਡੀ ਦੇ ਜਿੱਦ ਕਰਕੇ ਮੁਰੇ ਦੀ ਲੱਤ ਉਹਦੇ ਥੱਲੇ ਗੱਡੀ ਦੇ ਨਾਲ ਰਗੜ ਗਈ ਆ ਉਹਦੇ ਚੋਟਾਂ ਲੱਗੀਆਂ ਨੇ ਗੱਡੀ ਦਾ ਨੁਕਸਾਨ ਹੋ ਗਿਆ ਵਾ ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ ਅਸੀਂ ਸਿਰਫ ਕਹਿ ਰਹੇ ਹਾਂ ਵੀ ਜੋ ਨੁਕਸਾਨ ਦਾ ਹਰਜਾਨਾ ਵਾ ਉਹ ਦੇ ਦਿਓ ਕੋਈ ਗੱਲ ਨਹੀਂ ਬਾਕੀ ਕੋਈ ਗੱਲ ਨਹੀਂ ਮੁਰਾ ਵੀ ਨਹੀਂ ਗੱਲ ਕਰਦਾ ਕੋਈ ਵੀ ਨਹੀਂ ਗੱਲ ਕਰਦਾ ਮੁਰੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ ਬਸ ਕੋਈ ਗੱਲ ਨਹੀਂ ਬਾਕੀ ਜੀ ਜੀ ਇਹ ਤੁਹਾਨੂੰ ਵੇਖੋ ਐਕਸਟਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲੱਗੇਗਾ ਨੁਕਸਾਨ ਵੇਖੋ ਜੀ ਗੱਡੀ ਦਾ ਵਾ ਮਤਲਬ ਘੱਟੋ ਘਾਟੇ 7-8000-10 ਦਾ ਨੁਕਸਾਨ ਹੈਗਾ ਭਾਜੀ ਇਹ ਮੈਡਮ ਉਹਦਾ ਇਲਾਜ ਕਰਾ ਦੇਣਾ ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇ ਕੋਈ ਗੱਲ ਨਹੀਂ ਸਾਨੂੰ ਸਾਡੇ ਨਾਲ ਕੋਈ ਨਿੱਜੀ ਦਸ਼ਮਈਆ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਭਾਜੀ ਤੁਮਨੇ ਇਧਰ ਆ ਨਾਮ ਮੇਰਾ ਜੇਲ੍ਹੋਂ ਦੋ ਰਹਿ ਰਹਿਆ ਆ ਇਹ ਗੱਡੀ ਠੇ ਦੇ ਟੈਂਪੂ ਚ ਵਰਜੇ ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਨੂੰ ਖਤਮ ਕਰ ਦਿੱਤੀ ਜਾਏ ਗੱਲ ਨੂੰ ਬਾਦੂ ਹੋ ਜੀ ਨਹੀਂ ਐਸੀ ਕੋਈ ਗੱਲ ਨਹੀਂ ਜੀ ਐਸਾ ਕੁਝ ਨਹੀਂ ਅੱਜ ਵੀ ਝੋੜੀ ਉਹ ਚਲਾ ਰਹੇ ਉਹ ਐਸੀ ਕੋਈ ਗੱਲ ਨਹੀਂ ਬਾਕੀ ਐਕਸੀਡੈਂਟ ਜਿਹੜੇ ਗੱਟੀਆਂ ਆ ਉਹ ਲਗਨੀਆਂ ਲਗਨੀਆਂ ਜੀ ਗਲਤੀ ਮੰਨ ਲਈ ਅਸੀਂ ਆਪ ਸਾਡੇ ਕੋਲ ਗਲਤੀ ਹੋਈ ਹੈ ਤੇ ਉਹਨੂੰ ਰਜਾਨਾ ਦੇਤਾ ਬੱਸ ਖਲੋਤੀਾ ਟੂ ਦੇ ਵੱਜੀ ਗੱਡੀ ਹਾਂਜੀ ਹਾਂਜੀ ਕਈ ਲਾਈ ਸੀ ਬਾਜੀ ਇੱਥੇ ਮੈਂ ਬਾਰੀ ਚ ਪੈਣ ਲੱਗਾ ਗੱਡੀ ਬੜੀ ਤੇਜ਼ ਆਈ ਇਦੋਂ ਨਾਲ ਹੀ ਮੈਨੂੰ ਧੂਕੇ ਲਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਡੇਟੀ ਕਰਤੀ ਗੱਡੀ ਸਾਰੀ ਮੇਰੀ ਇਹਨਾਂ ਤੋੜ ਦਿੱਤੀ ਮੇਰੀ ਗੱਡੀ ਸਹਰ ਤੇ ਲੱਗਾ ਸੀ ਮੇਰਾ ਇੱਥੇ ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ ਟੱਟ ਮੇਰੇ ਤੇ ਆ ਜਿਟਾ ਹੁੰਦੇ ਥੱਲੇ ਦੇ ਦਿੱਤਾ ਰਗੜਾ ਟੁਗੜਾਂ ਲਕੀਆਂ ਮੇਰੇ ਇਹਨੇ ਆਈਏ ਬੜੀ ਤੇਜ਼ ਆ ਤੇ ਮੈਂ ਬੈਨ ਲਗਾਵਾ ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ ਇਹ ਗੱਡੀ ਬੜੀ ਤੇਜ਼ ਆਈ ਤੇ ਨੇ ਨਾਲ ਹੀ ਧੂਕੇ ਲੈ ਜਾਂਦਾ ਵੇਖਿਆ ਹੀ ਨਹੀਂ ਬੜੀ ਤੇਜ਼ ਗੱਡੀ ਸਪੀਡ ਦੇ ਸੀ ਉਹ ਲੇਡੀਜ਼ ਚਲਾਉਂਦੇ ਸੀ ਵਾਰ ਨਾਲ ਉਹਨੇ ਧੂਕੇ ਇੱਥੇ ਲੈ ਆਂਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ ਮੇਰਾ ਨੁਕਸਾਨ ਤੇ ਭੜਨੇ ਤੇ ਮੇਰਾ ਵੀ ਆ ਕਰਨੇ ਲਾ ਲੁਜਾ ਜਰਾ ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਜਿਮੀਂ 'ਚ ਬੈਠਾ ਸੀ ਮੈਨੂੰ ਫੋਨ ਆਇਆ ਵੀ ਮੁੜੇ ਦੀ ਗੱਡੀ ਬਚ ਗਈ ਆ ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ ਫੋਨ ਤੇ ਲੱਗੇ ਸੀਗੇ ਮੈਨੂੰ ਦੱਸਿਆ ਉਹਨਾਂ ਉਹਨਾਂ ਪਿੱਛੋਂ ਮੁੜੇ ਦੀ ਗੱਡੀ ਦੇ ਵਿੱਚ ਮਾਰੀ ਦੀ ਗੱਡੀ ਆਣ ਕੇ ਦਵਾਰਨਾ ਵੱਜ ਗਈ ਆ ਜਿੱਦੇ ਕਰਕੇ ਮੁੜੇ ਦੀ ਲੱਤ ਉਹਦੇ ਥੱਲੇ ਗੱਡੀ ਦੇ ਨਾਲ ਰਗੜੀ ਗਈ ਆ ਉਹਦੇ ਚੋਟਾਂ ਲੱਗੀਆਂ ਨੇ ਗੱਡੀ ਦਾ ਨੁਕਸਾਨ ਹੋ ਗਿਆ ਵਾ ਅਸੀਂ ਤਾਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ ਅਸੀਂ ਸਿਰਫ ਕਹਿ ਰਹੇ ਹਾਂ ਕਿ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ ਕੋਈ ਗੱਲ ਨਹੀਂ ਬਾਕੀ ਕੋਈ ਗੱਲ ਹੀ ਨਹੀਂ ਮੁੜਾ ਵੀ ਨਹੀਂ ਗੱਲ ਕਰਦਾ ਕੋਈ ਵੀ ਨਹੀਂ ਗੱਲ ਕਰਦਾ ਮੁੜੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ ਤੇ ਬਸ ਕੋਈ ਗੱਲ ਨਹੀਂ ਬਾਕੀ ਜੀ ਜੀ ਇਹ ਤੁਹਾਨੂੰ ਵੇਖੋ ਐਕਸਟਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲੱਗੇਗਾ ਨੁਕਸਾਨ ਵੇਖੋ ਜੀ ਗੱਡੀ ਦਾ ਵਾ ਮਤ ਇਹਨਾਂ ਕੋ ਗੱਡੀ ਸਾੰਭੀ ਨੇ ਕੋਈ ਕੰਟਰੋਲ ਹੀ ਹੈ ਗੱਡੀ ਬਸ ਕੋਈ ਨਹੀਂ ਆਇਆ ਸਿਰ ਮੁੜੇ ਦੇ ਛੋਟੇ ਸੱਟਾਂ ਲੱਗੀਆਂ ਕਾਫੀ ਉਹਦਾ ਇਲਾਜ ਕਰਾ ਦੇਣ ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇ ਕੋਈ ਗੱਲ ਨਹੀਂ ਸਾਨੂੰ ਹੱਡੀ ਨਾਲ ਕੋਈ ਨਿੱਜੀ ਦਸ਼ਮਈਆ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਭਾਜੀ ਹਾਂ ਤੁਮਨੇ ਇਧਰ ਆ ਨਾਮ ਮੇਰਾ ਜੇ ਲੋੜ ਤੋਂ ਰਹਿ ਰਹਿਆ ਆਹ ਗੱਡੀ ਛੇ ਦੇ ਟੈਂਪੂ ਚ ਵਰਜੇ ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਨੂੰ ਖਤਮ ਕੀਤੀ ਜਾਏ ਗੱਲ ਨੂੰ ਬਾਦੂ ਹੋਜੀ ਨਹੀਂ ਐਸੀ ਕੁਛ ਗੱਲ ਨਹੀਂ ਜੀ ਐਸਾ ਕੁਛ ਨਹੀਂ ਅੱਜ ਦੀ ਥੋੜੀ ਉਹ ਚਲਾ ਦੇ ਉਹ ਅਸੀਂ ਕੋਈ ਗੱਲ ਨਹੀਂ ਹੈ ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਆ ਲਗਨੀਆਂ ਲਗਨੀਆਂ ਜੀ ਗਲਤੀ ਮੰਨ ਲਈ ਅਸੀਂ ਆਪ ਸਾਡੇ ਕੋਲ ਗਲਤੀ ਹੋਈ ਹੈ ਤੇ ਉਹਨੂੰ ਰਜਾਨਾ ਦੇਤਾ ਬੱਸ ਖਲੋਤੇ ਆਟੂ ਦੀ ਵਜੀ ਗੱਡੀ ਜੀ ਹਾਂਜੀ ਹਾਂਜੀ